ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇੱਕ ਨਾ ਬਹੁਤ ਵੀਰਾਂ ਦੇ ਕਾਲ ਮੈਸੇਜ ਆ ਰਹੇ ਸੀਗੇ ਵੀ ਵੀਰੇ ਸਾਡਾ ਨਾ ਪੁਖਰਾਜ ਆਲੂ ਆ ਉਹ ਫਟ ਗਿਆ। ਪੁਖਰਾਜ ਆਲੂ ਫਟਣ ਦਾ ਕਾਰਨ ਵੀਰੇ ਇਹ ਹੋਇਆ ਕਿ ਪਹਿਲਾਂ ਮੌਸਮ ਗਰਮ ਸੀਗਾ, ਫਿਰ ਉਦੋਂ ਬਾਅਦ ਮੀਂਹ ਪੈ ਗਿਆ। ਮੀਂਹ ਦੇ ਨਾਲ ਉਦੋਂ ਕਿੰਨੇ ਦਿਨ ਮੌਸਮ ਠੰਡਾ ਚੱਲਿਆ, ਫਿਰ ਉਸ ਤੋਂ ਬਾਅਦ ਇੱਕਦਮ ਫਿਰ ਗਰਮ ਹੋਇਆ, ਹਨਾ। ਤੇ ਉਹ ਸੋਇਲ ਟੈਂਪਰੇਚਰ ਖਰਾਬ ਹੋਣ ਦੇ ਨਾਲ ਇਹ ਜਦੋਂ ਆਲੂ ਨੇ ਜਦੋਂ ਠੰਡੇ ਤੋਂ ਬਾਅਦ ਗਰਮੀ ਪਈ ਤੇ ਉਦੋਂ ਬਾਅਦ ਉਹ ਆਲੂ ਵਧਣਾ ਜ਼ਿਆਦਾ ਬਲਕਿੰਗ ਦੇ ਵਿੱਚ ਸਟਾਰਟ ਹੋ ਗਿਆ, ਵੀ ਵੱਡਾ ਹੋਣ ਲੱਗ ਗਿਆ ਜ਼ਿਆਦਾ। ਤੇ ਉਸ ਤੋਂ ਠੰਡੇ ਹੋਣ ਤੋਂ ਗਰਮੀ ਪਈ, ਗਰਮੀ ਤੋਂ ਬਾਅਦ ਹੁਣ ਫੇਰ ਠੰਡ ਆ। ਇਹ ਫਟਣ ਦਾ ਕਾਰਨ ਸੋਇਲ ਟੈਂਪਰੇਚਰ ਦੇ ਵਿੱਚ ਮੌਸਮ ਦੀ ਤਬਦੀਲੀ ਦੇ ਕਾਰਨ ਇਹ ਫਟਿਆ ਆਲੂ। ਨਹੀਂ ਆਲੂ ਪੁਖਰਾਜ ਆਲੂ ਤਾਂ ਤੁਹਾਨੂੰ ਵੀ ਪਤਾ ਨਹੀਂ ਫਟਦਾ, ਹਨਾ। ਜਿਹੜਾ ਉਹ ਚਿੱਤਰੀ ਰੋਗ ਆ ਉਹਦਾ ਕੋਈ ਹੱਲ ਨਹੀਂ ਵੀਰੇ, ਉਹਦਾ ਤੁਹਾਨੂੰ ਮੈਂ ਦੱਸਿਆ ਸੀ ਉਹਦਾ ਕੋਈ ਹੱਲ ਨਹੀਂ। ਉਹ ਤੁਹਾਡੇ ਖੇਤ ਦੇ ਵਿੱਚ ਆ, ਉਹ ਸੀਡ ਦੇ ਵਿੱਚ ਨਹੀਂ ਹੁੰਦਾ। ਵੀ ਜੇ ਆਪਾਂ ਕਹੀਏ ਨਾ ਵੀ ਕਿਸੇ ਨੇ ਕਿਸੇ ਦਾ ਸੀਡ ਸੀਗਾ ਯਾਰ ਉਹਦੇ ਵਿੱਚੋਂ ਆ ਗਿਆ, ਨਹੀਂ, ਇਦਾਂ ਨਹੀਂ ਹੁੰਦਾ ਵੀਰੇ। ਨਾ ਇਹ ਚੀਜ਼ ਹੁੰਦੀ ਆ, ਨਾ ਉਹ ਜਿਹੜੇ ਗੁੱਡੇ ਗੁੱਡੀਆਂ ਨਿਕਲ ਜਾਂਦੇ ਆਲੂਆਂ ਨੂੰ, ਕਿਸੇ ਦੀ ਬਾਂਹ ਇੱਧਰ ਨੂੰ, ਕਿਸੇ ਦੇ ਬਾਂਹ ਇੱਧਰ ਨੂੰ, ਉਹ ਵੀ ਜਿਹੜੇ ਆਪਣੇ ਖੇਤ ਦੇ ਵਿੱਚ ਨਿਊਟ੍ਰੀਐਂਟ ਪਏ ਹੁੰਦੇ ਆ ਉਹ ਆਲੂ ਨੂੰ ਸਹੀ ਮਾਤਰਾ 'ਚ ਨਹੀਂ ਮਿਲਦੇ। ਆਪਾਂ ਖੇਤ ਦੀ ਵਾਹੀ ਨਹੀਂ ਵਧੀਆ ਹੋਈ ਹੁੰਦੀ, ਜਾਂ ਪਾਣੀ ਪੂਣੀ ਨਹੀਂ ਸਹੀ ਤਰੀਕੇ ਨਾਲ ਲੱਗਿਆ, ਜਾਂ ਆਪਾਂ ਉੱਤੇ ਨਹੀਂ ਸਪਰੇਆਂ, ਉਹਦੇ ਕਾਰਨ ਉਹ ਜਿਹੜੇ ਵੀ ਸੈੱਲ ਨੂੰ ਆਪਣੇ ਨਿਊਟ੍ਰੀਐਂਟ ਉਹ ਜ਼ਿਆਦਾ ਲੱਗਦੇ ਆ, ਉਹੀ ਸੈੱਲ ਵੱਡਾ ਛੋਟਾ ਹੋ ਜਾਂਦਾ, ਤਾਂ ਹੀ ਉਹ ਗੁੱਡੇ ਗੁੱਡੀਆਂ ਨਿਕਲੇ ਆਉਂਦੇ ਆਲੂ ਦੇ, ਹਨਾ, ਉਹ ਕਾਰਨ ਹੁੰਦਾ। ਤੇ ਆਲੂ ਜਿਹੜਾ ਫਟਣ ਦਾ ਕਾਰਨ ਮੇਨ ਇਹੀ ਆ ਵੀ ਟੈਂਪਰੇਚਰ ਪਹਿਲਾਂ ਹਾਈ ਸੀ, ਫਿਰ ਲੋ ਹੋ ਗਿਆ, ਫਿਰ ਹਾਈ ਹੋ ਗਿਆ, ਫਿਰ ਲੋ ਹੋ ਗਿਆ। ਇਹੀ ਕਾਰਨ ਸੀ ਇੱਕ ਆਲੂ ਫਟਣ ਦਾ, ਹੋਰ ਕੋਈ ਕਾਰਨ ਨਹੀਂ ਹੈਗਾ। ਕਿਸੇ ਵੀ ਵੀਰਾਂ ਦੇ ਬੀਜ ਦੇ ਵਿੱਚ ਕੋਈ ਖਰਾਬੀ ਨਹੀਂ ਹੋਣੀ ਤੇ ਬੀਜ ਤੁਹਾਡੇ ਵਧੀਆ ਹੀ ਹੋਣਗੇ। ਤੇ ਮੇਨ ਕਾਰਨ ਉਹਦਾ ਟੈਂਪਰੇਚਰ ਆ, ਹੋਰ ਕੋਈ ਵੀ ਕਾਰਨ ਨਹੀਂ, ਤੁਹਾਡੇ ਖੇਤ 'ਚ ਪ੍ਰੋਬਲਮ ਨਹੀਂ, ਕੁਝ ਨਹੀਂ ਹੈਗਾ। ਹਾਂ, ਜਿਹੜਾ ਚਿੱਤਰੀ ਰੋਗ ਆ ਉਹ ਤੁਹਾਡੇ ਖੇਤ 'ਚ ਪ੍ਰੋਬਲਮ ਆ, ਬਸ ਇਹ ਗੱਲ।